ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਨੇ ਮੌਜੂਦਾ ਪੰਥਕ ਕਮੇਟੀ ਦੇ ਵੱਲੋਂ ਲੰਮੇ ਸਮੇਂ ਤੋਂ ਚੋਣਾਂ ਨਾ ਕਰਵਾਏ ਜਾਣ ਸੰਬੰਧੀ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਕਿਹਾ ਕਿ ਇੱਕੋ ਪਰਿਵਾਰ ਜੋ ਬਾਦਲ ਹੈ, ਇਸ ਦੌਰਾਨ ਉਹਨਾਂ ਨੂੰ ਕਿਹਾ ਹੈ ਕਿ ਮੈਨੂੰ ਨਹੀਂ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਹੇਠ ਚੋਣਾਂ ਹੋਣਗੀਆਂ। ਭਾਈ ਰਣਜੀਤ ਸਿੰਘ ਨੇ ਬਾਦਲ ਪਰਿਵਾਰ ਤੇ ਦੋਸ਼ ਲਗਾਉਂਦਿਆਂ ਕਿਹਾ ਕਿ ਇੱਕ ਪਰਿਵਾਰ ਪਿਛਲੇ 30 ਸਾਲਾਂ ਤੋਂ ਬੇਅਦਬੀ ਕਰ ਰਿਹਾ ਹੈ। ਇਸ ਦੇ ਨਾਲ ਹੀ ਸਾਬਕਾ ਜਥੇਦਾਰ ਨੇ ਕਿਹਾ ਕਿ ਇਸ ਵਾਰ ਲੋਕਾਂ ਨੂੰ ਚੋਣਾਂ ਦੇ ਵਿੱਚ ਨਵੀਂ ਪੰਥਕ ਪਾਰਟੀ ਦਾ ਸਮਰਥਨ ਕਰਨਾ ਚਾਹੀਦਾ ਹੈ, ਤਾਂ ਜੋ ਨਵੀਂ ਪੰਥਕ ਪਾਰਟੀ ਪੰਜਾਬ ਦੇ ਧਰਮ ਦੀ ਗੱਲ ਕਰ ਸਕੇ। ਉਹਨਾਂ ਨੇ ਕਿਹਾ ਹੈ ਕਿ ਪੰਥਕ ਅਕਾਲੀ ਲਹਿਰ ਦਾ ਸਮਰਥਨ ਕਰੋ ਅਤੇ ਪਿੰਡਾਂ ਦੇ ਵਿੱਚੋਂ ਲਹਿਰ ਪੈਦਾ ਕੀਤੀ ਜਾਵੇ। ਇਸ ਚੋਣ ਦੇ ਵਿੱਚ ਰਾਜਨੀਤਿਕ ਪਾਰਟੀਆਂ ਦੇ ਚੋਣਾਂ ਲੜਨ ਅਤੇ ਧਾਰਮਿਕ ਮਸਲਿਆਂ ਦੇ ਵਿੱਚ ਸ਼ਾਮਿਲ ਹੋਣ ਤੇ ਇਤਰਾਜ਼ ਉਠਾਏ ਗਏ ਹਨ। ਕਮੇਟੀ ਨੂੰ ਭਾਰੀ ਮਾਤਰਾ ਦੇ ਵਿੱਚ ਦਾਨ ਮਿਲਦਾ ਹੈ। ਦੋਸ਼ ਹੈ ਕਿ ਇਸ ਦੇ ਬਾਵਜੂਦ ਜੇਕਰ ਕਿਸੇ ਗਰੀਬ ਬੱਚੇ ਨੂੰ ਲਾਭ ਨਹੀਂ ਮਿਲਦਾ ਤਾਂ ਇਹ ਬਹੁਤ ਹੀ ਨਿੰਦਣਯੋਗ ਹੈ। ਸਿੱਖਾਂ ਤੇ ਸਿਧਾਂਤਾਂ ਨੂੰ ਬਚਾਉਣ ਲਈ ਸੰਗਤਾਂ ਨੂੰ ਚੋਣਾਂ ਦੇ ਵਿੱਚ ਪੰਥਕ ਅਕਾਲੀ ਲਹਿਰ ਦਾ ਸਮਰਥਨ ਕਰਨ ਦੀ ਅਪੀਲ ਕੀਤੀ ਗਈ। ਸਿੱਖਾਂ ਦੀ ਜ਼ਮੀਨ ਬਾਰੇ ਉਹਨਾਂ ਨੇ ਕਿਹਾ ਕਿ ਹਰਿਆਣਾ ਸਰਕਾਰ ਟਰਸਟ ਨੂੰ ਜ਼ਮੀਨ ਦਿੰਦੀ ਹੈ, ਕਿਸੇ ਵਿਅਕਤੀ ਨੂੰ ਨਹੀਂ ਦਿੰਦੀ। ਦੋਸ਼ ਹੈ ਕਿ ਇਹ ਜ਼ਮੀਨ ਬਾਦਲ ਪਰਿਵਾਰ ਦੇ ਨਾਮ ਤੇ ਹੈ। ਬਾਦਲ ਪਰਿਵਾਰ ਸੰਪਰਦਾ ਅਤੇ ਧਰਮ ਗ੍ਰੰਥ ਨੂੰ ਆਪਣੇ ਨਾਲ ਲੈ ਕੇ ਗਿਆ ਹੈ, ਜਿਸ ਕਾਰਨ ਸੰਪਰਦਾ ਨੂੰ ਬਹੁਤ ਨੁਕਸਾਨ ਹੋਇਆ ਹੈ। ਭਾਈ ਰਣਜੀਤ ਸਿੰਘ ਨੇ ਕਿਹਾ ਕਿ ਗੁਰੂ ਘਰਾਂ ਦੀਆਂ ਜ਼ਮੀਨਾਂ ਵੇਚੀਆਂ ਗਈਆਂ ਹਨ, ਇਸ ਲਈ ਅਸੀਂ ਹਮੇਸ਼ਾ ਗੁਰੂ ਦੀ ਸੇਵਾ ਕਰਦੇ ਹਾਂ। ਉਹਨਾਂ ਨੇ ਕਿਹਾ ਹੈ ਕਿ ਸਾਨੂੰ ਮੌਕਾ ਦਿਓ ਅਤੇ ਦੱਸਾਂਗੇ ਕਿ ਸ਼੍ਰੋਮਣੀ ਅਕਾਲੀ ਦਲ ਨਾਲੋਂ ਜ਼ਿਆਦਾ ਵਧੀਆ ਕੰਮ ਕਰਾਂਗੇ। ਉਹਨਾਂ ਨੇ ਕਿਹਾ ਕਿ ਰੈਲੀ ਮੌਕੇ ਬਾਦਲ ਦਾ ਮੁੰਡਾ ਸੁਖਬੀਰ ਬਾਦਲ ਲੋਕਾਂ ਨੂੰ ਕਹਿ ਰਿਹਾ ਸਨ ਕਿ ਇੱਥੇ ਹੀ ਮੱਥਾ ਟੇਕ ਲਓ, ਨਾ ਕਿ ਗੁਰਦੁਆਰਾ ਸਾਹਿਬ ਜਾ ਕੇ ਸੇਵਾ ਕਰਨ ਦਾ ਕੋਈ ਫਾਇਦਾ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਆਪਣੇ ਮਿਸ਼ਨ ਦੇ ਵਿੱਚ ਰਾਜਨੀਤੀ ਨਹੀਂ ਕਰਨ ਦੇਵਾਂਗੇ। ਉਹਨਾਂ ਨੇ ਕਿਹਾ ਹੈ ਕਿ ਅਸੀਂ ਲੋਕਾਂ ਤੱਕ ਪਹੁੰਚ ਵੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਸਾਧ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਪੰਥਕ ਅਕਾਲੀ ਲਹਿਰ ਦੀ ਬਾਂਹ ਫੜੋ ਅਤੇ ਆਪਾਂ ਮਿਲ ਕੇ ਕੰਮ ਕਰੀਏ। ਉਹਨਾਂ ਨੇ ਅੱਗੇ ਕਿਹਾ ਕਿ ਗੁਰਦੁਆਰਾ ਸਾਹਿਬ ਦੀਆਂ ਜਾਇਦਾਦਾਂ ਦੇ ਵਿੱਚ ਘਪਲੇ ਹੋ ਰਹੇ ਨੇ, ਕਿ ਗੁਰੂ ਸਾਹਿਬ ਨਾਲ ਠੱਗੀਆਂ ਮਾਰਨ ਵਾਲੇ ਦੂਰ ਰਹਿਣ। ਉਹਨਾਂ ਨੇ ਕਿਹਾ ਕਿ ਮੈਡੀਕਲ ਕਾਲਜ ਦੇ ਵਿੱਚ ਸਿੱਖ ਬੱਚੇ ਨੂੰ ਕੋਈ ਸਹੂਲਤ ਨਹੀਂ ਮਿਲਦੀ।
ਸਾਲਾਂ ਤੋਂ ਅਸੀਂ ਪਿੰਡਾਂ 'ਚ ਫਿਰ ਰਹੇ ਹਾਂ ਤੇ ਤਕਰੀਬਨ ਤਕਰੀਬਨ ਅਸੀਂ ਪੌਣਾ ਕੁ ਪੰਜਾਬ ਗਾਹ ਲਿਆ ਪਿੰਡਾਂ ਜਾ ਕੇ। ਅਸੀਂ ਸਾਰੇ ਪਿੰਡਾਂ ਦੇ ਵਿੱਚ ਦੱਸ ਰਹੇ ਹਾਂ ਕਿ ਸਾਡੀ ਪ੍ਰਬੰਧਕ ਕਮੇਟੀ 100 ਸਾਲ ਪਹਿਲਾਂ ਬਣੀ, ਉਹਨੂੰ ਕੀ ਕਰਨਾ ਚਾਹੀਦਾ ਸੀ, ਉਹਨੇ ਕੀ ਕੀਤਾ ਅੱਜ ਤੱਕ, ਹੋਣਾ ਕੀ ਚਾਹੀਦਾ ਸੀ, ਹੋਇਆ ਕੀ। ਇਹ ਸਾਰੀ ਜਾਣਕਾਰੀ ਦੇ ਕੇ ਸਿੱਖਾਂ ਨੂੰ, ਕੌਮ ਨੂੰ ਸੁਚੇਤ ਕੀਤਾ। ਉਹਦੇ ਨਾਲ ਨਾਲ ਅਸੀਂ ਆਪਣੇ ਵਿੱਤ ਅਨੁਸਾਰ ਆਪਣੀ ਟੀਮ ਬਣਾ ਕੇ ਤੇ ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀ ਵੀ ਦਿੱਤੀ ਤੇ ਪਹੁੰਚ ਵੀ ਕੀਤੀ ਹੈ ਲੋਕਾਂ ਤੱਕ। ਫਿਰ ਵੀ ਕਿਉਂਕਿ ਸਾਡੇ ਕੋਲ ਉਹ ਜਿਹੜੀਆਂ ਵੱਡੀਆਂ ਪਾਰਟੀਆਂ ਦੀ ਤਰ੍ਹਾਂ ਇੰਨੇ ਸਾਧਨ ਜਾਂ ਇੰਨਾ ਸਰਮਾਇਆ ਨਹੀਂ ਕਿ ਅਸੀਂ ਦਿਨਾਂ 'ਚ ਪਹੁੰਚ ਕਰਕੇ ਤੇ ਆਪਣੀ ਗੱਲ ਪਹੁੰਚਾ ਸਕੀਏ, ਤੇ ਇਸ ਕਰਕੇ ਤੁਹਾਡੀ ਹੈਲਪ ਦੀ ਜ਼ਰੂਰਤ ਹੈ ਸਾਨੂੰ। ਅਸੀਂ ਤੁਹਾਡੇ ਥਰੂ ਇਹ ਸਮੁੱਚੀ ਕੌਮ ਨੂੰ, ਨੌਜਵਾਨ ਵੀਰਾਂ ਨੂੰ, ਬਜ਼ੁਰਗਾਂ ਨੂੰ, ਭੈਣਾਂ ਨੂੰ, ਬੀਬੀਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਸਾਡੀ ਹਰੇਕ ਪਿੰਡ ਦੇ ਵਿੱਚ ਸਾਡੀ ਬੂਥ ਕਮੇਟੀ ਦੀ ਬਣਾਉਣ ਦੀ ਸਾਨੂੰ ਚਿੰਤਾ ਨਾ ਰਹੇ। ਇਹ ਪੰਥਕ ਅਕਾਲੀ ਲਹਿਰ ਦੀ ਤੁਸੀਂ ਬਾਂਹ ਫੜੋ, ਤੁਸੀਂ ਉਹਦੀ ਸਪੋਰਟ ਤੇ ਆਓ, ਤਾਂ ਕਿ ਇੱਕ ਜਿਹੜਾ ਪਰਿਵਾਰ ਜਿਹਨੇ ਇੱਕ ਸੰਗਲ ਪਾਇਆ ਹੋਇਆ ਗੁਰੂ ਪ੍ਰਣਾਲੀ ਨੂੰ, ਪੰਥਕ ਸੰਸਥਾਵਾਂ ਨੂੰ, ਪੰਥਕ ਸਿਧਾਂਤਾਂ ਨੂੰ, ਪੰਥਕ ਸਰਮਾਏ ਨੂੰ ਲੁੱਟ ਪਾਈ ਹੋਈ ਆ, ਜ਼ਮੀਨਾਂ ਲੀਜ਼ ਤੇ ਦਿੱਤੀਆਂ ਜਾ ਰਹੀਆਂ ਨੇ, ਵੇਚੀਆਂ ਜਾ ਰਹੀਆਂ ਨੇ, ਤਬਾਦਲੇ ਹੋ ਰਹੇ ਨੇ, ਕਰੋੜਾਂ ਰੁਪਈਆਂ ਦੇ ਧੰਦੇ ਹੋ ਰਹੇ ਨੇ, ਇੱਥੋਂ ਤੱਕ ਕਿ ਸੁੱਕੀਆਂ ਰੋਟੀਆਂ ਵੀ ਵੇਚ ਵੇਚ ਕੇ ਖਾਈ ਜਾ ਰਹੇ ਨੇ। ਇਹ ਅਸੀਂ ਸਮੁੱਚੀ ਸਿੱਖ ਕੌਮ ਨੂੰ ਇਹ ਅਪੀਲ ਕਰਦੇ ਹਾਂ ਕਿ ਕਿਸੇ ਵੀ ਪਾਰਟੀ 'ਚ ਤੁਸੀਂ ਹੋ, ਕਿਤੇ ਵੀ ਤੁਹਾਡੀ ਰਾਜਨੀਤੀ ਹੋਵੇ, ਪਰ ਅਸੀਂ ਤੁਹਾਨੂੰ ਇਹ ਬੇਨਤੀ ਕਰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਅੱਗੇ ਸਾਡਾ ਮਰਨਾ ਪਰਨਾ ਹੈ, ਸਾਡਾ ਦੁੱਖ ਸੁੱਖ ਗੁਰੂ ਗ੍ਰੰਥ ਸਾਹਿਬ ਅੱਗੇ ਆ। ਤੋ ਸਾਡੇ ਨਾਲ ਜਦੋਂ ਵੀ ਕੋਈ ਸਾਡੇ ਪਰਿਵਾਰ ਤੇ ਖੁਸ਼ੀ ਆਉਂਦੀ, ਗਮੀ ਆਉਂਦੀ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹਾਂ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਜੋ ਸਾਡੀ ਸੋਚ ਆ, ਗੁਰੂ ਸਾਹਿਬ ਨੇ 250 ਸਾਲ ਲਾ ਕੇ ਆਪਣੇ ਪਰਿਵਾਰ ਦੀਆਂ ਸ਼ਹਾਦਤਾਂ ਦੇ ਕੇ ਸਾਨੂੰ ਇੱਕ ਜੀਵਨ ਜਾਚ ਦਿੱਤੀ ਆ। ਉਹ ਜੀਵਨ ਜਾਚ ਅੱਜ ਇੱਕ ਵਪਾਰ ਕਰਨ ਵਾਲੇ ਲੋਕਾਂ ਦੇ ਹੱਥ 'ਚ ਆ ਚੁੱਕੀ ਆ। ਸਾਡੇ ਸਿਧਾਂਤ, ਜਿਹੜੇ ਸਿਧਾਂਤ ਸਾਡੀ ਪਰਮਾਤਮਾ ਤੋਂ ਟੁੱਟੀ ਹੋਈ ਆਤਮਾ ਨੂੰ ਪਰਮਾਤਮਾ ਨਾਲ ਮਿਲਾਉਣ ਦੇ ਸਮਰੱਥ ਸਨ ਤੇ ਵਿਚੋਲਗੀ ਕਰਦੇ ਸਨ, ਉਹ ਸਿਧਾਂਤ ਅੱਜ ਖਤਮ ਹੁੰਦੇ ਜਾ ਰਹੇ ਨੇ। ਅੱਜ ਸਾਰੀ ਕੌਮ ਦੇਖ ਰਹੀ ਹੈ ਚੰਗੀ ਤਰ੍ਹਾਂ, ਅੱਜ ਜਿਹੜਾ ਹਾਲ ਅਕਾਲ ਤਖਤ ਸਾਹਿਬ ਦਾ, ਉਹਦੇ ਉੱਤੇ ਪੰਥ ਤੇ ਗ੍ਰੰਥ ਦੇ ਸਿਧਾਂਤ ਦਾ, ਅਕਾਲ ਤਖਤ ਸਾਹਿਬ ਤੇ ਮੀਰੀ ਪੀਰੀ ਦੇ ਸਿਧਾਂਤ ਦਾ, ਉਹ ਸਾਰੀ ਦੁਨੀਆ ਦੇਖ ਰਹੀ ਹੈ। ਤੋ ਅਸੀਂ ਇਸ ਕਰਕੇ ਹੀ ਇਹ ਸਾਰਾ ਉਦਮ ਕਰ ਰਹੇ ਹਾਂ। ਸਾਰੇ ਗੁਰਸਿੱਖ ਵੀਰਾਂ ਨੂੰ ਇਹ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਅਸੀਂ ਜੋ ਕੁਝ ਵੀ ਕਰਾਂਗੇ, ਧਰਮ ਲਈ ਕਰਾਂਗੇ। ਧਰਮ ਦੀ ਧਰੋਹਰ ਜਿਹੜੀ ਆ, ਕੌਮ ਦੀ ਜ਼ਿੰਦਗੀ ਆ, ਕੌਮ ਦੀ ਆਤਮਾ, ਉਹਦੀ ਸੇਵਾ 'ਚ ਲੱਗਾਂਗੇ, ਅਸੀਂ ਰਾਜਨੀਤੀ ਨਹੀਂ ਕਰਾਂਗੇ। ਤੁਸੀਂ ਜਿਹੜੀ ਸਾਨੂੰ ਧਰਮ ਦੀ ਸਪੋਰਟ ਕਰੋਗੇ, ਧਰਮ ਦੀ ਵੋਟ ਦਿਓਗੇ, ਉਹਦਾ ਅਸੀਂ ਕਦੀ ਵੀ ਨਜਾਇਜ਼ ਫਾਇਦਾ ਨਹੀਂ ਉਠਾਵਾਂਗੇ, ਬਲਕਿ ਅਸੀਂ ਕੌਮ ਦੀ ਸੇਵਾ ਕਰਕੇ ਕੌਮ ਦੀ ਸੇਵਾ 'ਚ ਹਾਜ਼ਰੀ ਲਵਾਂਗੇ। ਜਿਹੜੇ ਸਾਡੇ ਗਰੀਬ ਬੱਚੇ ਨੇ, ਹੋਣਹਾਰ ਬੱਚੇ ਨੇ, ਲੋੜਵੰਦ ਬੱਚੇ ਨੇ, ਉਹਨਾਂ ਦੀ ਐਜੂਕੇਸ਼ਨ ਵੱਲ ਧਿਆਨ ਦਿਆਂਗੇ, ਗਰੀਬ ਦੇ ਫ੍ਰੀ ਇਲਾਜ ਵੱਲ ਧਿਆਨ ਦਿਆਂਗੇ, ਯਾਤਰੂ ਨੂੰ ਕਮਰਾ ਜਿਹੜੀਆਂ ਜ਼ਮੀਨਾਂ ਖੁਰਦ-ਬੁਰਦ ਹੋ ਰਹੀਆਂ ਨੇ, ਵੇਚੀਆਂ ਜਾ ਰਹੀਆਂ ਨੇ, ਤਬਾਦਲੇ ਹੋ ਰਹੇ ਨੇ, ਉਹਨਾਂ ਦਾ ਪਰਦਾ ਫਾਸ਼ ਕਰਾਂਗੇ। ਗੁਰੂ ਦੀ ਗੋਲਕ ਜਿਹੜੀ ਆ, ਨਜਾਇਜ਼ ਵਰਤੋਂ ਉਹਦੀ ਬੰਦ ਕਰਾਂਗੇ। ਇੱਕ ਗੁਰੂ ਦੇ ਸਿਧਾਂਤ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਥ ਤੇ ਗ੍ਰੰਥ ਦੇ ਸਿਧਾਂਤ ਸਾਨੂੰ ਲੜ ਲਾਇਆ ਸੀ, ਅਸੀਂ ਉਹਦੀ ਤਾਬਿਆ ਜਿਉਂਦੇ ਪਏ ਹਾਂ। ਅੱਜ ਅਸੀਂ ਅੰਮ੍ਰਿਤਪਾਨ ਕਰਨਾ ਹੋਵੇ ਤੇ ਪੰਜ ਸਿੰਘਾਂ ਤੋਂ ਲੈਂਦੇ ਹਾਂ। ਪੰਜ ਪਿਆਰੇ, ਗੁਰੂ ਗ੍ਰੰਥ ਸਾਹਿਬ ਉਹਨਾਂ ਦੀ ਆਤਮਾ, ਇਹ ਸਾਡੇ ਗੁਰੂ ਸਾਹਿਬ ਜੀ ਦਾ ਰੁਤਬਾ ਹੈ। ਇਸ ਰੁਤਬੇ ਨੂੰ ਅੱਜ ਸਾਡੇ ਲੀਡਰਾਂ ਨੇ, ਨਾਪਾਕ ਲੀਡਰਾਂ ਨੇ, ਪੇਸ਼ੇਵਰ ਲੀਡਰਾਂ ਨੇ, ਗੁਰੂ ਤੋਂ ਟੁੱਟੇ ਹੋਏ ਲੀਡਰਾਂ ਨੇ ਨੌਕਰ ਬਣਾਇਆ ਹੋਇਆ। ਤੋ ਨੌਕਰੀ ਕਰਕੇ ਦੱਸ ਰਹੇ ਨੇ ਕਿ ਅੱਜ ਅਸੀਂ ਵਾਕਿਆ ਹੀ ਨੌਕਰ ਹਾਂ। ਤੋ ਅਸੀਂ ਇਹ ਸਿਧਾਂਤ ਜਿਹੜੇ ਨੇ ਉਹ ਸੁਰੱਖਿਅਤ ਗੁਰੂ ਦੀ ਇੱਛਾ ਅਨੁਸਾਰ, ਗੁਰੂ ਦੀ ਇੱਛਾ ਅਨੁਸਾਰ, ਜਿਹੜੇ ਇੱਛਾ ਅਨੁਸਾਰ ਉਹ ਬਣੇ ਨੇ, ਉਸੇ ਇੱਛਾ ਅਨੁਸਾਰ ਅਕਾਲ ਤਖਤ ਸਾਹਿਬ ਤੋਂ ਲਾਗੂ ਹੋਣਗੇ ਤੇ ਅਕਾਲ ਤਖਤ ਸਾਹਿਬ ਦਾ ਰੁਤਬਾ ਸੁਤੰਤਰ ਹੋਊਗਾ, ਜਿਹੜਾ ਮੀਰੀ ਤੇ ਪੀਰੀ ਦੇ ਰੂਪ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸਾਨੂੰ ਦਿੱਤਾ। ਤੋ ਅਸੀਂ ਅੱਜ ਦੇ ਦਿਨ 'ਚ ਅਸੀਂ ਚਾਹਾਂਗੇ ਕਿ ਤੁਹਾਡਾ ਭਰਪੂਰ ਸਹਿਯੋਗ ਸਾਨੂੰ ਇਹ ਸਾਡਾ ਸੁਨੇਹਾ ਸੰਗਤ, ਸਿੱਖ ਸੰਗਤ ਦੇ ਪਿੰਡਾਂ ਤੱਕ ਪਹੁੰਚ ਜਾਵੇ, ਸ਼ਹਿਰਾਂ ਤੱਕ ਪਹੁੰਚ ਜਾਵੇ, ਤਾਂ ਕਿ ਸਾਡੀ ਜਿਹੜੀ ਸਾਲਾਂ ਤੋਂ ਕੀਤੀ ਹੋਈ ਮਿਹਨਤ ਆ ਉਹ ਥਾਂ ਸਿਰ ਪਵੇ, ਕਿਉਂਕਿ ਇਹ ਜਿਹੜਾ ਸਮਾਂ ਆ ਚੁੱਕਾ, ਪ੍ਰਬੰਧਕ ਕਮੇਟੀ ਤੇ 14-15 ਸਾਲ ਤੋਂ ਇਲੈਕਸ਼ਨ ਨਹੀਂ ਹੋ ਰਹੇ, ਨਾ ਸਰਕਾਰਾਂ ਹੋਣ ਦੇ ਰਹੀਆਂ ਨੇ। ਪਰ ਜਿਹੜੇ ਵੀ ਸਿਸਟਮ ਦੇ ਵਿੱਚ ਅੱਜ ਸਾਰੇ ਫਸੇ ਹੋਏ ਨੇ ਮਜਬੂਰੀ ਨੂੰ, ਇੱਕ ਤਾਂ ਕਿਸੇ ਵੀ ਹਾਲਤ ਦੇ ਵਿੱਚ ਅੱਜ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨਹੀਂ ਆ ਸਕਦੀ ਜਿਹਦੇ ਵਿੱਚ ਇਲੈਕਸ਼ਨ ਹੋਣ। ਇੱਕ ਸੈਂਟਰ ਸਰਕਾਰ ਜਿੰਨਾ ਮਰਜ਼ੀ ਚਾਹੇ ਆਪਣਾ ਆਪਣਾ ਧੜਾ ਬਣਾ ਕੇ ਜਾਂ ਉਹਨਾਂ ਨੂੰ ਫਿਰ ਦੁਬਾਰਾ ਕਬਜ਼ਾ ਕਰਾਉਣ ਲਈ ਚਾਹੇ, ਤੇ ਅੱਜ ਸਿੱਖ ਕੌਮ ਸਾਡੇ ਨਾਲ ਖੜੀ ਹੋਵੇ ਤੇ ਅੱਜ ਇਸ ਤਰ੍ਹਾਂ ਨਹੀਂ ਹੋਊਗਾ। ਅੱਜ ਸਾਨੂੰ ਲੱਗਦਾ ਹੈ ਕਿ ਨਿਊਟਰਲ ਹੋ ਕੇ ਅਸੀਂ ਸਾਰੇ ਵੋਟਾਂ ਪਾ ਕੇ ਅਲੱਗ ਕਰ ਸਕਦੇ ਹਾਂ ਇਸ ਰਾਜਨੀਤੀ ਤੋਂ, ਤੇ ਅਸੀਂ ਇਸ ਗੁਰੂ ਨਾਨਕ ਦੀ ਸਰਕਾਰ ਦੇ ਆਸਰੇ ਅਸੀਂ ਆਪਣੀ ਕੌਮ ਨੂੰ, ਉਹਦੀ ਮੌਜੂਦਗੀ ਨੂੰ, ਉਹਦੀ ਹਯਾਤੀ ਨੂੰ ਬਚਾ ਸਕਦੇ ਹਾਂ, ਉਹਦੀ ਤਸੀਰ ਨੂੰ ਬਚਾ ਸਕਦੇ ਹਾਂ, ਉਹਦੀ ਉਹ ਪਰਉਪਕਾਰੀ ਕਰਨ ਵਾਲੇ ਸਿਧਾਂਤ ਬਚਾ ਸਕਦੇ ਹਾਂ। ਸੋ ਇਹ ਅਪੀਲ ਤੁਹਾਡੇ ਥਰੂ ਮੈਂ ਜਿਹੜੀ ਕਰ ਰਿਹਾ, ਤੁਹਾਨੂੰ ਇਹ 1-2 ਮਿੰਟ ਦੇ ਵਿੱਚ ਅਸੀਂ ਇਹਦਾ ਪ੍ਰੈਸ ਨੋਟ ਵੀ ਦੇ ਰਹੇ ਹਾਂ, ਤੇ ਮੈਨੂੰ ਆਸ ਹੈ ਕਿ ਤੁਸੀਂ ਸਾਰੇ ਸਾਨੂੰ ਸਹਿਯੋਗ ਦਿਓਗੇ, ਕਿਉਂਕਿ ਅਸੀਂ ਇਹ ਪ੍ਰੋਮਿਸ ਕਰ ਰਹੇ ਹਾਂ ਸਾਰੀ ਸੰਗਤ ਅੱਗੇ ਕਿ ਅਸੀਂ ਜਿਹੜੀ ਤੁਸੀਂ ਧਰਮ ਦੀ ਵੋਟ ਸਾਨੂੰ ਦਿਓਗੇ, ਧਰਮ ਦੀ ਵੋਟ ਸਾਡੇ ਤੱਕ, ਸਾਡੀ ਸਪੋਰਟ ਤੱਕ ਲਿਆਉਣ ਲਈ ਉਪਰਾਲੇ ਕਰੋਗੇ, ਉਹਦੇ ਲਈ ਅਸੀਂ ਵਚਨ ਦਿੰਦੇ ਹਾਂ ਕਿ ਅਸੀਂ ਕਦੀ ਵੀ ਰਾਜਨੀਤੀ ਨਹੀਂ ਕਰਾਂਗੇ, ਧਰਮ ਦੀ ਸੇਵਾ ਕਮੇਟੀ ਰਾਹੀਂ ਹੀ ਕਰਾਂਗੇ, ਹੋਰ ਕੋਈ ਇਲੈਕਸ਼ਨ ਨਹੀਂ ਲੜਾਂਗੇ, ਨਾ ਸਾਡਾ ਕੋਈ ਮਕਸਦ ਹੈ। ਅਸੀਂ ਪੰਥਕ ਅਕਾਲੀ ਲਹਿਰ ਰਜਿਸਟ੍ਰੇਸ਼ਨ ਕਰਾਈ ਹੈ ਕਈ ਸਾਲ ਪਹਿਲਾਂ ਤੇ ਨਿਰੋਲ ਧਾਰਮਿਕ ਬਾਡੀ ਦੇ ਤੌਰ ਤੇ, ਸੁਸਾਇਟੀ ਦੇ ਤੌਰ ਤੇ ਅਸੀਂ ਇਹਨੂੰ ਦਲ ਬਣਾ ਕੇ ਤੇ ਰਾਜਨੀਤਿਕ ਇਲੈਕਸ਼ਨਾਂ ਦੇ ਵਿੱਚ ਨਾ ਹਿੱਸਾ ਲਵਾਂਗੇ ਤੇ ਨਾ ਲਿਆ ਅਜੇ ਤੱਕ। ਤੇ ਇਹਦੇ ਲਈ ਸਾਨੂੰ ਲੱਗਦਾ ਹੈ ਕਿ ਸਿੱਖ ਸੰਗਤ ਸਾਡੇ ਤੇ ਯਕੀਨ ਕਰੂਗੀ। ਅਸੀਂ ਲੰਬੇ ਸਮੇਂ ਤੋਂ ਮੈਂ ਸੰਗਤ ਦੀ ਨਿਗਾਹ ਦੇ ਵਿੱਚ ਹਾਂ। ਅਸੀਂ ਕਦੇ ਵੀ ਕੌਮ ਨਾਲ ਕੋਈ ਬੇਵਿਸ਼ਵਾਸੀ ਜਾਂ ਧਰੋਹ ਕਰਨ ਵਾਲਾ ਕੰਮ ਨਹੀਂ ਕੀਤਾ ਤੇ ਨਾ ਹੀ ਕਰਾਂਗੇ। ਇਸ ਕਰਕੇ ਅਸੀਂ ਸਾਰੇ ਤੁਹਾਨੂੰ ਅਪੀਲ ਕਰਦੇ ਹਾਂ ਕਿ ਇਹ ਸਾਡੀ ਸਪੋਰਟ ਤੇ ਦੀਵਾਰ ਦੀ ਤਰ੍ਹਾਂ ਖੜੇ ਹੋ। ਜਿਹੜੇ ਲੋਕ ਲੁਟੇਰੇ ਤਬਕਾ ਜਿਹੜਾ ਆ ਕੇ ਸਾਡੇ ਗੁਰੂ ਘਰ ਨੂੰ, ਜਿਹੜੀ ਨਿਰੋਲ ਸੱਚੀ ਸਰਕਾਰ ਗੁਰੂ ਨਾਨਕ ਦੀ, ਉਹਦੇ ਨਾਲ ਬੇਵਿਸ਼ਵਾਸੀ ਕਰ ਰਹੇ ਨੇ। ਤੁਸੀਂ ਦੇਖ ਰਹੇ ਹੋ ਕਿ ਇੱਕ ਪਰਿਵਾਰ ਜਿਹੜਾ ਸਾਲਾਂ ਤੋਂ, 30 ਸਾਲ ਤੋਂ ਲਗਾਤਾਰ ਅਕਾਲ ਤਖਤ ਸਾਹਿਬ ਦੀ ਬੇਅਦਬੀ ਕਰ ਰਿਹਾ, ਪੰਜ ਪਿਆਰਿਆਂ ਦੀ ਬੇਅਦਬੀ ਕਰ ਰਿਹਾ, ਜਥੇਦਾਰ ਅਕਾਲ ਤਖਤ ਦੀ ਬੇਅਦਬੀ ਹੋ ਰਹੀ। ਇਹ ਪੋਜੀਸ਼ਨਾਂ ਜਿਹੜੀਆਂ ਸਾਡੀਆਂ ਖਰਾਬ ਹੋ ਰਹੀਆਂ ਨੇ। ਸੋ ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ, ਅਸੀਂ ਜੋ ਵਚਨ ਦੇ ਰਹੇ ਹਾਂ ਸੰਗਤ ਨੂੰ, ਉਹਨੂੰ ਪੂਰਾ ਕਰਾਂਗੇ। ਸਾਡਾ ਯਕੀਨ ਹੈ ਕਿ ਤੁਸੀਂ ਸਾਨੂੰ ਸਪੋਰਟ ਕਰੋਗੇ। ਉਹ ਦਿਓ ਜੇ।
ਸਿੰਘ ਸਾਹਿਬ, ਤੁਸੀਂ ਗੱਲ ਕੀਤੀ ਐਸਜੀਪੀਸੀ ਇਲੈਕਸ਼ਨ ਦੀ।
ਹਾਂਜੀ।
ਹਰਿਆਣੇ ਵਿੱਚ ਜਿਹੜੇ ਇਲੈਕਸ਼ਨ ਹੋਏ ਨੇ, ਉਹ 'ਚ ਪਹਿਲੀ ਵਾਰੀ ਇਤਿਹਾਸ ਹੋਇਆ ਕਿ ਇੰਡੀਪੈਂਡੈਂਟ ਜਿਹੜੇ 40 ਦੇ ਵਿੱਚੋਂ 19 ਇੰਡੀਪੈਂਡੈਂਟ ਜਿੱਤ ਗਏ ਨੇ।
ਹਾਂਜੀ।
ਉਹਨਾਂ ਨੇ ਆਪਣਾ ਇੱਕ ਧੜਾ ਬਣਾ ਲਿਆ, ਪਾਰਟੀ ਬਣਾ ਲਈ ਹੈ। ਉਹ ਇਹ ਕਹਿੰਦੇ ਨੇ ਕਿ ਜਿਹੜੀ ਇਹ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਜਿੱਤੇ ਨੇ, ਉਹ ਅਗਰ ਚਾਹੁੰਦੇ ਨੇ ਸਾਨੂੰ ਆ ਕੇ ਸਪੋਰਟ ਕਰਨ ਜਾਂ ਵਿੱਚੋਂ ਨਿਕਲ ਕੇ ਵੀ ਦਲ ਬਦਲ ਕਾਨੂੰਨ ਲਾਗੂ ਨਹੀਂ ਹੁੰਦਾ ਇਹਦੇ ਉੱਤੇ, ਉਹ ਆ ਕੇ ਸਾਡੇ ਵਿੱਚ ਕੋਈ ਮੈਂਬਰ ਜਿਹੜੇ ਪੜ੍ਹੇ ਲਿਖੇ ਜਾਂ ਜਿਹੜੇ ਇਮਾਨਦਾਰ ਨੇ ਜਾਂ ਜਿਹੜੇ ਧਰਮ ਨਾਲ ਜੁੜੇ ਹੋਏ ਲੋਕ ਨੇ, ਉਹ ਸਾਡੇ ਨਾਲ ਆ ਜਾਣ ਤੇ ਅਸੀਂ ਆਪਣੀ ਕਮੇਟੀ ਜਿਹੜੀ ਆਪ ਬਣਾਈਏ।
ਜੀ,
ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਉਹੀ ਗੱਲ ਕਰਕੇ ਹਟਿਆ, ਹਰਿਆਣੇ ਦੇ ਵਿੱਚ ਵੀ ਸਾਡੀ ਤਰ੍ਹਾਂ ਕੋਈ ਲੱਗਾ ਨਹੀਂ ਸੀ। ਜਿਹੜੀਆਂ ਪਾਰਟੀਆਂ ਲੱਗੀਆਂ, ਉਹਨਾਂ ਨੇ ਪਿੰਡਾਂ ਜਾ ਕੇ, ਸ਼ਹਿਰਾਂ ਜਾ ਕੇ ਕੰਮ ਨਹੀਂ ਕੀਤਾ, ਉਹਨਾਂ ਨੇ ਆਪਣਾ ਏਜੰਡਾ ਨਹੀਂ ਦਿੱਤਾ, ਉਹਨਾਂ ਨੇ ਆਪਣਾ ਮਕਸਦ ਨਹੀਂ ਦੱਸਿਆ। ਉਹ ਸਾਰੇ ਇੱਕ ਤੇ ਉਹ ਜਿੰਨੇ ਵੀ ਲੀਡਰ ਸੀਗੇ, ਭਾਵੇਂ ਉਹ ਪ੍ਰਕਾਸ਼ ਸਿੰਘ ਬਾਦਲ ਦਾ ਪੁੱਤਰ ਆ, ਭਾਵੇਂ ਝੀਂਡਾ ਆ, ਭਾਵੇਂ ਨਲਵੀ ਆ, ਭਾਵੇਂ ਦਾਦੂਵਾਲ ਆ, ਇਹਨਾਂ ਨੇ ਇਮੀਡੀਏਟਲੀ ਆਪਣੀਆਂ ਆਪਣੀਆਂ ਪਾਰਟੀਆਂ ਦੇ ਨਾਂ ਰੱਖ ਕੇ ਮੈਦਾਨ 'ਚ ਆ ਗਏ। ਲੋਕਾਂ ਨੇ ਯਕੀਨ ਨਹੀਂ ਕੀਤਾ। ਅਸੀਂ ਇਸ ਕਰਕੇ ਮੈਂ ਤਕਰੀਬਨ 2015 ਤੋਂ ਲੱਗਾ ਹੋਇਆ ਤੇ ਮੈਂ 15 ਤੋਂ ਤੁਹਾਡੇ ਪਹਿਲਾਂ ਵੀ ਇੱਥੇ ਪ੍ਰੈਸ ਕਾਨਫਰੰਸ ਕਰ ਚੁੱਕਾ। ਅਸੀਂ ਇਹੀ ਚਾਹੁੰਦੇ ਹਾਂ ਕਿ ਇਹ ਜਿਹੜੀ ਧਰਮ ਦੀ ਸ਼ਾਲਾ ਆ, ਇਹ ਜਿਹੜੀ ਧਰਮ ਦੀ ਧਰੋਹਰ ਆ, ਇਹਦੇ ਵਿੱਚ ਰਾਜਨੀਤਿਕ ਪਾਰਟੀਆਂ ਦਖਲਅੰਦਾਜ਼ੀ ਨਾ ਕਰਨ। ਇਹ ਕਿਉਂਕਿ ਨਿਰੋਲ ਧਰਮ ਦੀ ਗੱਲ ਕਰਨੀ, ਇਹਦੇ ਵਿੱਚ ਜਿਹੜੀ ਅਸੀਂ ਬੱਚਿਆਂ ਦੀ ਮੈਂ ਤੁਹਾਨੂੰ ਮਿਸਾਲ ਦੇ ਤੌਰ ਤੇ ਦੱਸਦਾ ਕਿ ਸਾਡੇ MBBS college ਆ, ਗੁਰੂ ਰਾਮਦਾਸ ਮੈਡੀਕਲ ਕਾਲਜ, ਉਹਦੇ ਵਿੱਚ ਫੀਸ ਲੈ ਰਹੇ ਨੇ 85 ਲੱਖ ਰੁਪਇਆ 5 ਸਾਲਾਂ ਦੀ। ਜਲੰਧਰ, ਜੀਰਕਪੁਰ, DMC, CMC ਲੈ ਰਹੇ ਨੇ 65 ਲੱਖ ਜਨਰਲ ਕੋਟੇ 'ਚ। ਜੇ CMC ਦੇ ਵਿੱਚ ਚਲੇ ਜਾਵੇ ਬੱਚਾ, ਕ੍ਰਿਸਚਨ ਹੋਵੇ, ਤਾਂ ਉਹਨੂੰ 45 ਲੱਖ ਦੇਣਾ ਪੈਂਦਾ। ਪਰ ਇਹ ਫੈਸਿਲਿਟੀ ਸਾਨੂੰ ਗੁਰੂ ਰਾਮਦਾਸ ਮੈਡੀਕਲ ਕਾਲਜ 'ਚ ਸਿੱਖ ਬੱਚੇ ਨੂੰ ਨਹੀਂ ਮਿਲਦੀ। ਉੱਥੇ ਪਹਿਲਾਂ 85 ਲੱਖ ਸੀ, ਅੱਜ 93 ਲੱਖ ਹੋ ਗਿਆ। ਤੋ ਇਹ ਏਡੀ ਵੱਡੀ ਸੰਸਥਾ, ਏਡਾ ਵੱਡਾ ਸਰਮਾਇਆ, ਉਹਦੇ ਬਾਵਜੂਦ ਕਿਸੇ ਗਰੀਬ ਬੱਚੇ ਨੂੰ ਉਹਦਾ ਫਾਇਦਾ ਨਾ ਹੋਵੇ, ਤੇ ਇਹ ਸਾਡੇ ਗੁਰੂ ਨਾਨਕ ਸਾਹਿਬ ਦਾ ਇਹ ਮਿਸ਼ਨ ਨਹੀਂਗਾ ਕਿ ਤੁਸੀਂ ਪੈਸਾ ਪੋਲੀਟੀਕਲ ਆਪਣੀਆਂ ਸਰਕਾਰਾਂ ਬਣਾਉਣ ਤੇ ਲਾਓ, ਪਰਿਵਾਰ ਪਾਲਣ ਤੇ ਲਾਓ, ਜਾਇਦਾਦਾਂ ਬਣਾਉਣ ਤੇ ਲਾਓ।